ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੀ ਅਨਮੋਲ ਸਾਖੀ ਲੈ ਕੇ ਹਾਜ਼ਰ ਹਾਂ ਇੱਕ ਅਜਿਹੇ ਸਿੱਖ ਦੀ ਜਿਸ ਨੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਨਾਲ ਨਾਤਾ ਜੋੜਿਆ ਤਾਂ ਗੁਰੂ ਜੀ ਨੇ ਉਸ ਦੀਆਂ ਕੁੱਲਾਂ ਹੀ ਤਾਰ ਦਿੱਤੀਆਂ। ਆਓ ਅੱਜ ਅਸੀਂ ਉਸ ਸਿੱਖ ਦੀ ਸਾਖੀ ਸੁਣ ਕੇ ਆਪਣੇ ਜੀਵਨ ਨੂੰ ਵੀ ਗੁਰੂ ਦੇ ਲੜ ਲਾਈਏ। ਸਾਖੀ ਸੁਣਾਉਣ ਦਾ ਮਤਲਬ ਇਹੀ ਹੈ ਕਿ ਸਾਨੂੰ ਵੱਧ ਤੋਂ ਵੱਧ ਗੁਰੂ ਪ੍ਰਤੀ ਗਿਆਨ ਦਾ ਚਾਨਣਾ ਪਵੇ ਤੇ ਅਸੀਂ ਵੀ ਉਸੇ ਰਸਤੇ ਚੱਲੀਏ ਜਿਸ ਰਸਤੇ ਗੁਰੂ ਜੀ ਦੇ ਸਿੱਖ ਹੋਏ ਹਨ। ਸੋ ਅਸੀਂ ਕਿਉਂ ਨਹੀਂ ਆਪਣੇ ਜੀਵਨ ਦੇ ਵਿੱਚ ਗੁਰੂ ਦੀ ਸਿੱਖਿਆ ਨੂੰ ਅਪਣਾਉਂਦੇ? ਆਓ ਅੱਜ ਲੋੜ ਹੈ ਕਿ ਉਹਨਾਂ ਦੇ ਜੀਵਨ ਦੀਆਂ ਇਹ ਸਾਖੀਆਂ ਸੁਣ ਕੇ ਉਹਨਾਂ ਦੇ ਵੇਲੇ ਹੋਈਆਂ ਘਟਨਾਵਾਂ ਤੇ ਹੋਏ ਮਹਾਨ ਸਿੱਖਾਂ ਦੀਆਂ ਸਾਖੀਆਂ ਬਾਰੇ ਜਾਣ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ ਤੇ ਉਸੇ ਰਸਤੇ ਤੁਰਦੇ ਜਾਈਏ। ਜੀਵਨ ਦੇ ਵਿੱਚ ਉਥਲ-ਪੁਥਲ ਵਾਧ ਘਾਟ ਤਾਂ ਹੁੰਦੀ ਹੀ ਰਹਿੰਦੀ ਹੈ, ਪਰ ਥੋੜ੍ਹੀ ਜਿਹੀ ਕੋਸ਼ਿਸ਼ ਅਸੀਂ ਜੇਕਰ ਗੁਰੂ ਦੇ ਵੱਲ ਕਦਮ ਵਧਾਈਏ ਤਾਂ ਸਾਡਾ ਜੀਵਨ ਹੋਰ ਵੀ ਸੁਖਾਲਾ ਹੋ ਜਾਂਦਾ ਹੈ। ਜੇਕਰ ਚਾਹੁੰਦੇ ਹੋ ਕਿ ਸਾਡਾ ਜੀਵਨ ਵਧੀਆ ਤੇ ਸੌਖੇ ਤਰੀਕੇ ਨਾਲ ਲੰਘੇ ਤਾਂ ਇਸ ਸਾਖੀ ਨੂੰ ਵੀ ਬੜੇ ਹੀ ਪਿਆਰ ਨਾਲ ਤੇ ਐਂਡ ਤੱਕ ਪੂਰੀ ਸੁਣਨਾ ਤੇ ਤੁਹਾਨੂੰ ਜੀਵਨ ਦੇ ਵਿੱਚ ਕੁਝ ਸਿੱਖਣ ਨੂੰ ਜ਼ਰੂਰ ਮਿਲੇਗਾ। ਤੇ ਸਾਖੀ ਸੁਣਨ ਤੋਂ ਬਾਅਦ 5-10 ਮਿੰਟ ਜ਼ਰੂਰ ਸੋਚਿਓ। ਸੋ ਉਮੀਦ ਕਰਦੀ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਪੂਰੀ ਸੁਣੋਗੇ। ਚਲੋ ਵੀਡੀਓ ਨੂੰ ਲੰਬੀ ਨਾ ਬਣਾਉਂਦੇ ਹੋਏ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਇੱਕ ਭਾਈ ਸੋਮਾ ਹੋਇਆ ਜਿਨ੍ਹਾਂ ਦੀ ਉਮਰ 14 ਸਾਲ ਦੀ ਸੀ ਤੇ ਉਹਨਾਂ ਦੇ ਸਿਰ ਉੱਤੋਂ ਉਹਨਾਂ ਦੇ ਪਿਤਾ ਦਾ ਸਾਇਆ ਉੱਠ ਗਿਆ। ਮਾਂ ਨੇ ਘਰ ਵਿੱਚ ਗਰੀਬੀ ਹੋਣ ਕਾਰਨ ਉਸ ਨੂੰ ਸਕੂਲ ਭੇਜਣਾ ਬੰਦ ਕਰ ਦਿੱਤਾ। ਘਰ ਦੀ ਰੋਟੀ ਦਾ ਗੁਜ਼ਾਰਾ ਕਰਨ ਵਾਸਤੇ ਉਸ ਦੀ ਮਾਂ ਨੇ ਸੋਮੇ ਨੂੰ ਕਿਹਾ ਕਿ ਮੈਂ ਤੈਨੂੰ ਘੁੰਗਣੀਆਂ ਬਣਾ ਕੇ ਦਿਆ ਕਰਾਂਗੀ ਤੇ ਤੂੰ ਵੇਚ ਆਇਆ ਕਰੀਂ। ਪਹਿਲੇ ਦਿਨ ਘੁੰਗਣੀਆਂ ਬਣਾਈਆਂ ਤੇ ਛਾਬਾ ਤਿਆਰ ਕੀਤਾ। ਸੋਮਾ ਆਪਣੀ ਮਾਂ ਨੂੰ ਪੁੱਛਦਾ ਹੈ ਕਿ ਮਾਂ, ਮੈਂ ਕਿੱਥੇ ਬੈਠ ਕੇ ਵੇਚਾਂ? ਤਾਂ ਮਾਂ ਕਹਿੰਦੀ ਕਿ ਗੁਰੂ ਰਾਮਦਾਸ ਜੀ ਅੰਮ੍ਰਿਤਸਰ ਸਾਹਿਬ ਵਿਖੇ ਸਰੋਵਰ ਦੀ ਖੁਦਵਾਈ ਕਰਵਾ ਰਹੇ ਹਨ। ਉੱਥੇ ਬਹੁਤ ਸੰਗਤਾਂ ਆਉਂਦੀਆਂ ਹਨ, ਬਹੁਤ ਹੀ ਇਕੱਠ ਹੁੰਦਾ ਹੈ। ਉੱਥੇ ਤੇਰੀ ਛਾਬੜੀ ਜਲਦੀ ਵਿਕ ਜਾਵੇਗੀ, ਭਾਵ ਕਿ ਤੇਰੀਆਂ ਕੁੰਗਣੀਆਂ ਜਲਦੀ ਵਿਕ ਜਾਣਗੀਆਂ। ਰੋਜ਼ ਛਾਬੜੀ ਲਗਾਉਣੀ ਤੇ ਵੇਚਣੀ। ਇੱਕ ਦਿਨ ਕਰਮਾਂ ਭਾਗਾਂ ਵਾਲਾ ਦਿਨ ਆਇਆ। ਸੋਮਾ ਜਿੱਥੇ ਘੁੰਗਣੀਆਂ ਵੇਚਦਾ ਸੀ, ਅੱਜ ਗੁਰੂ ਰਾਮਦਾਸ ਜੀ ਉਸ ਰਸਤੇ ਤੋਂ ਲੰਘੇ ਜਿੱਧਰ ਸੋਮੇ ਨੇ ਛਾਬਾ ਲਾਇਆ ਸੀ। ਦੂਸਰੀ ਭਾਗਾਂ ਵਾਲੀ ਗੱਲ ਇਹ ਸੀ ਕਿ ਛਾਬੇ ਵੱਲ ਨਜ਼ਰ ਪੈ ਗਈ। ਤੀਜੀ ਗੱਲ, ਛਾਬੇ ਵੱਲ ਦੇਖ ਕੇ ਗੁਰੂ ਜੀ ਨੂੰ ਆਪਣਾ ਸਮਾਂ ਯਾਦ ਆਇਆ ਕਿ ਜਦ ਉਹ ਛੋਟੇ ਸੀ ਉਦੋਂ ਉਹ ਵੀ ਇਸੇ ਤਰ੍ਹਾਂ ਘੁੰਗਣੀਆਂ ਵੇਚਦੇ ਸੀ। ਚੌਥੀ ਗੱਲ, ਗੁਰੂ ਸਾਹਿਬ ਸੋਮੇ ਦੀ ਛਾਬੜੀ ਦੇ ਕੋਲ ਗਏ। ਪੰਜਵੀਂ ਬਖਸ਼ਿਸ਼ ਪੁੱਛ ਲਿਆ ਕਿ ਤੁਹਾਡਾ ਕੀ ਨਾਮ ਹੈ ਤੇ ਤੂੰ ਕੀ ਕਰਦਾ ਹੈ? ਸੰਗਤ ਜੀ, ਛੇਵੀਂ ਬਖਸ਼ਿਸ਼ ਗੁਰੂ ਜੀ ਨੇ ਕੀਤੀ ਤੇ ਤਲੀ ਅੱਡ ਕੇ ਕਹਿੰਦੇ ਕਿ ਅੱਜ ਦੀ ਵਟਕ ਸਾਨੂੰ ਦੇ ਦੇ, ਭਾਵ ਕਿ ਅੱਜ ਦੀ ਕਮਾਈ ਸਾਨੂੰ ਦੇ ਦਵੇ। ਬੜਾ ਔਖਾ ਹੁੰਦਾ ਹੈ ਕਿਸੇ ਨੂੰ ਆਪਣੀ ਕਮਾਈ ਦੇਣਾ, ਪਰ ਉਸ ਬੱਚੇ ਨੇ ਸਾਰੀ ਕਮਾਈ ਗੁਰੂ ਜੀ ਦੀ ਤਲੀ ਤੇ ਰੱਖ ਦਿੱਤੀ। ਜਦੋਂ ਘਰ ਗਿਆ ਤਾਂ ਮਾਂ ਕਹਿੰਦੀ, ਵਟਕ ਭਾਵ ਕਿ ਅੱਜ ਦੀ ਕਮਾਈ ਕਿੱਥੇ ਹੈ? ਘਰ ਵਿੱਚ ਬੜੀ ਗਰੀਬੀ ਸੀ। ਸੋਮਾ ਕਹਿਣ ਲੱਗਾ, ਅੱਜ ਮੇਰੇ ਛਾਬੇ ਦੇ ਅੱਗੋਂ ਗੁਰੂ ਰਾਮਦਾਸ ਲੰਘੇ ਤੇ ਕਹਿਣ ਲੱਗੇ ਕਿ ਅੱਜ ਦੀ ਵਟਕ ਸਾਨੂੰ ਦੇ ਦੇ। ਮੈਂ ਦੇ ਦਿੱਤੀ। ਮਾਂ ਕਹਿੰਦੀ, ਸ਼ੁਕਰ ਹੈ ਸਾਡੀ ਸਾਂਝ ਪੈ ਗਈ। ਅੱਜ ਕੱਲ੍ਹ ਆਪਾਂ ਕੀ ਕਰਦੇ ਹਾਂ? ਸਾਡਾ ਪੁੱਤਰ ਜੇ ਕੋਈ ਨੇਕ ਕੰਮ ਕਰਕੇ ਆਉਂਦਾ ਹੈ ਤਾਂ ਅਸੀਂ ਉਸ ਨੂੰ ਡਾਂਟਦੇ ਹਾਂ, ਪਰ ਪਿਛਲੇ ਸਮੇਂ ਦੀਆਂ ਮਾਵਾਂ ਆਪਣੇ ਪੁੱਤਰ ਨੂੰ ਹਮੇਸ਼ਾ ਸਿੱਧੇ ਰਾਹ ਪਾਉਂਦੀਆਂ ਸੀ ਤੇ ਰੱਬ ਨਾਲ ਜੋੜਦੀਆਂ ਸੀ। ਤੇ ਕਹਿਣ ਲੱਗੀ, ਜੇ ਕੱਲ੍ਹ ਵੀ ਲੰਘਣ ਤਾਂ ਕੱਲ੍ਹ ਵੀ ਵਟਕ ਦੇ ਦੇਵੀਂ, ਜੇ ਨਾ ਲੰਘਣ ਤਾਂ ਦੇਣ ਚਲਾ ਜਾਵੀਂ। ਅਗਲੇ ਦਿਨ ਫਿਰ ਗੁਰੂ ਜੀ ਉਧਰੋਂ ਲੰਘੇ ਤੇ ਸੋਮੇ ਨੇ ਵਟਕ ਦੇ ਦਿੱਤੀ। ਤੀਜੇ ਦਿਨ ਗੁਰੂ ਜੀ ਨਹੀਂ ਆਏ, ਸੋਮਾ ਆਪ ਵਟਕ ਦੇਣ ਚਲਾ ਗਿਆ। ਗੁਰੂ ਜੀ ਤਲੀ ਅੱਗੇ ਕਰਕੇ ਕਹਿੰਦੇ, ਲਿਆ ਸੋਮਿਆ ਵਟਕ। ਜਿਸ ਵੇਲੇ ਦਿੱਤੀ ਤਾਂ ਗੁਰੂ ਜੀ ਕਹਿੰਦੇ, ਸੋਮਿਆ ਤੇਰੀ ਵਟਕ ਕਿਉਂ ਘਟਦੀ ਜਾ ਰਹੀ ਹੈ? ਪਹਿਲੇ ਦਿਨ 1.25 ਰੁਪਈਆ, ਦੂਜੇ ਦਿਨ 70 ਪੈਸੇ, ਤੀਜੇ ਦਿਨ 40 ਪੈਸੇ। ਸੋਮਾ ਕਹਿੰਦਾ ਕਿ ਮੈਂ ਗਰੀਬ ਹਾਂ। ਗੁਰੂ ਸਾਹਿਬ ਦਇਆ ਦੇ ਘਰ ਵਿੱਚ ਆ ਗਏ। ਕਹਿੰਦੇ ਕਿ ਤੂੰ ਗਰੀਬ ਨਹੀਂ, ਸ਼ਾਹ ਹੈ। ਸੋਮਾ ਕਹਿਣ ਲੱਗਾ ਕਿ ਮੈਂ ਸ਼ਾਹ ਨਹੀਂ, ਮੈਂ ਗਰੀਬ ਹਾਂ। ਸਤਿਗੁਰੂ ਜੀ ਫੇਰ ਕਹਿਣ ਲੱਗੇ ਕਿ ਤੂੰ ਗਰੀਬ ਨਹੀਂ, ਸ਼ਾਹ ਹੈ। ਤਾਂ ਉਸ ਸਮੇਂ ਤੱਕ ਕਹਿਣਾ ਨਹੀਂ ਬੰਦ ਕੀਤਾ ਜਦੋਂ ਤੱਕ ਜਨਮਾਂ ਜਨਮਾਂ ਦੀ ਗਰੀਬੀ ਨਹੀਂ ਕੱਟੀ ਗਈ। ਗੁਰੂ ਜੀ ਨੇ ਸੋਚਿਆ, ਇਸ ਦੇ ਮੂੰਹ ਤੋਂ ਸੁਣਨਾ ਹੈ ਕਿ ਇਹ ਸ਼ਾਹ ਹੈ। ਗੁਰੂ ਜੀ ਕਹਿੰਦੇ, ਦੱਸ ਸੋਮਿਆ, ਮਾਇਆ ਦੇਣ ਵਾਲਾ ਸ਼ਾਹ ਹੁੰਦਾ ਹੈ ਜਾਂ ਲੈਣ ਵਾਲਾ?
ਤਾਂ ਭਾਈ ਸੋਮਾ ਕਹਿਣ ਲੱਗਾ, ਮਹਾਰਾਜ ਦੇਣ ਵਾਲਾ। ਤਾਂ ਗੁਰੂ ਰਾਮਦਾਸ ਜੀ ਕਹਿੰਦੇ ਕਿ ਤੂੰ ਸਾਨੂੰ ਮਾਇਆ ਦਿੱਤੀ ਹੈ ਕਿ ਅਸੀਂ ਤੈਨੂੰ ਦਿੱਤੀ ਹੈ? ਤਾਂ ਭੋਲੇ ਪਾ ਕਹਿਣ ਲੱਗਾ, ਮੈਂ ਤੁਹਾਨੂੰ ਮਾਇਆ ਦਿੱਤੀ ਹੈ। ਤਾਂ ਗੁਰੂ ਜੀ ਕਹਿਣ ਲੱਗੇ, ਫਿਰ ਤੂੰ ਸ਼ਾਹ ਹੋਇਆ ਕਿ ਅਸੀਂ? ਫਿਰ ਸੋਮਾ ਭੋਲੇ ਪਾ ਕਹਿੰਦਾ, ਜੀ ਮੈਂ ਸ਼ਾਹ ਹੋਇਆ। ਗਲ ਨਾਲ ਲਗਾ ਕੇ ਗੁਰੂ ਰਾਮਦਾਸ ਜੀ ਨੇ ਬਖਸ਼ਿਸ਼ ਤੇ ਵਰ ਦਿੱਤਾ ਤੇ ਕਿਹਾ, ਭਾਈ ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਬੇਪਰਵਾਹ, ਤੇ ਨਾਲ ਹੀ ਬਚਨ ਕੀਤਾ, ਇਹ ਵਰ ਤੇਰੀਆਂ ਕੁੱਲਾਂ ਤੱਕ ਚੱਲੇਗਾ। ਸ਼ਰਧਾ ਸਹਿਤ ਗੁਰੂ ਨਾਲ ਨਾਤਾ ਜੋੜਿਆ। ਸੋਮਾ ਜੀ ਬਖਸ਼ਿਸ਼ਾਂ ਦੇ ਪਾਤਰ ਬਣ ਗਏ। ਵੱਡੀ ਗੱਲ ਕਿ ਅੱਜ ਤੱਕ ਉਹਨਾਂ ਦੀ ਕੁੱਲ ਚੱਲ ਰਹੀ ਹੈ ਤੇ ਨਿਰੰਤਰ ਉਸੇ ਤਰ੍ਹਾਂ ਬਖਸ਼ਿਸ਼ਾਂ ਵਰਤ ਰਹੀਆਂ ਹਨ। ਇਸ ਸਮੇਂ ਭਾਈ ਸੋਮਾ ਜੀ ਦੀ ਕੁੱਲ ਵਿੱਚੋਂ ਦਿੱਲੀ ਵਿਖੇ ਭਾਈ ਅਵਤਾਰ ਸਿੰਘ ਜੀ ਸੇਵਾ ਨਿਭਾ ਰਹੇ ਹਨ। ਸੰਗਤ ਜੀ, ਇਹ ਸਾਖੀ ਦੀ ਵੀ ਇਹੀ ਪੂਰੀ ਸਿੱਖਿਆ ਹੈ। ਗੁਰੂ ਜੀ ਦੀ ਨਜ਼ਰ ਪਲਾਂ ਵਿੱਚ ਕੁੱਲਾਂ ਤੱਕ ਬਾਦਸ਼ਾਹੀਆਂ ਬਖਸ਼ ਸਕਦੀ ਹੈ। ਸਾਧ ਸੰਗਤ ਜੀ, ਪੂਰੀ ਸਾਖੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਹਰੇਕ ਅਨਮੋਲ ਸਾਖੀ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ ਤੇ ਤੁਸੀਂ ਇਹ ਸਾਖੀਆਂ ਸੁਣ ਕੇ ਆਪਣੇ ਜੀਵਨ ਨੂੰ ਬਦਲ ਲਓ ਤੇ ਆਪਣੀ ਜ਼ਿੰਦਗੀ ਨੂੰ ਸੁਖਾਲਾ ਬਣਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।